ਬਹੁਤ ਸਾਰਿਆਂ ਦੀ ਪਰੇਸ਼ਾਨੀ ਕਿ ਨਿਤਨੇਮ ਕਰਨ ਲਈ ਬੈਠਦੇ ਜ਼ਰੂਰ ਹਾਂ, ਲੇਕਿਨ ਐਵੇਂ ਲੱਗਦਾ ਕੋਈ ਤਾਕਤ ਸਾਨੂੰ ਪਿੱਛੇ ਖਿੱਚ ਰਹੀ ਹੈ। ਦਿਲ ਕਰਦਾ ਥੋੜ੍ਹਾ ਜਿਹਾ ਕਰੀਏ, ਉੱਠ ਜਾਈਏ, ਬੜੀ ਤਕਲੀਫ ਦੇ ਨਾਲ ਨਿਤਨੇਮ ਕਰਦੇ ਹਾਂ। ਐਵੇਂ ਕਿਉਂ ਹੁੰਦਾ? ਕਦੀ ਹਵਾ ਦੇ ਉਲਟ ਵੀ ਪਤੰਗ ਚੜ੍ਹਦੀ ਵੇਖੀ ਹੈ ਜਾਂ ਪਾਣੀ ਦੇ ਵਹਾਵ ਦੇ ਉਲਟ ਵੀ ਬੇੜਾ ਵਗਦਾ ਵੇਖਿਆ ਏ? ਇਸੇ ਤਰੀਕੇ ਦੇ ਨਾਲ ਨਿਤਨੇਮ ਕਰਨ ਵਾਸਤੇ ਵੀ ਸਾਨੂੰ ਸਮੇਂ ਦਾ ਸਹਾਰਾ ਲੈਣਾ ਪਵੇਗਾ। ਸਮੇਂ ਦੀ ਬਹਾਰ ਦੇ ਅਨੁਸਾਰ ਜਿਵੇਂ ਅੰਮ੍ਰਿਤ ਵੇਲਾ ਔਰ ਸੰਧਿਆ ਵੇਲਾ ਰੱਬੀ ਪੋਜ਼ਿਟਿਵ ਵਾਈਬ੍ਰੇਸ਼ਨਾਂ ਆਸਮਾਨ ਦੇ ਵਿੱਚ ਫੈਲੀਆਂ ਹੁੰਦੀਆਂ ਨੇ, ਸਾਡਾ ਮਨ ਆਪਣੇ ਆਪ ਗੁਰਬਾਣੀ ਦੇ ਨਾਲ, ਗੁਰੂ ਸਾਹਿਬ ਦੇ ਨਾਲ ਜੁੜ ਜਾਂਦਾ ਆ। ਲੇਕਿਨ ਦਿਨੇ ਨੈਗੇਟਿਵ ਵਾਈਬ੍ਰੇਸ਼ਨਾਂ ਸਮਾਜਿਕ ਲੋਕਾਂ ਦੀਆਂ ਸਾਨੂੰ ਨਿਤਨੇਮ ਨਹੀਂ ਕਰਨ ਦਿੰਦੀਆਂ। ਇਸ ਕਰਕੇ ਅੰਮ੍ਰਿਤ ਵੇਲਾ, ਸੰਧਿਆ ਵੇਲੇ ਨਿਤਨੇਮ ਦਾ ਜ਼ਰੂਰ ਸਾਂਭੀਏ, ਜੇ 4 ਦਿਨ ਅਸੀਂ ਗੁਰੂ ਦੀ ਸ਼ਰਨ ਦੇ ਵਿੱਚ ਆਨੰਦਮਈ ਮਾਣਨਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।